ਜੈ ਭਾਰਤ, ਜੈ ਗੁਰੂ ਰਵਿਦਾਸ ਜੀ। ਮੇਰੇ ਤੋਂ ਪਹਿਲਾਂ ਬਹੁਜਨ ਸਮਾਜ ਪਾਰਟੀ ਦੇ ਆਗੂ ਸਾਹਿਬਾਨ ਨੇ ਔਰ ਸੰਤਾਂ ਮਹਾਂਪੁਰਸ਼ਾਂ ਨੇ ਆਪਣੇ ਵਿਚਾਰ ਪ੍ਰਵਚਨ ਤੁਹਾਡੇ ਨਾਲ ਸਾਂਝੇ ਕੀਤੇ। ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਅੱਜ ਆਪਾਂ ਇਤਿਹਾਸਕ ਧਰਤੀ ਤੋਂ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਸ਼ੁਰੂ ਕਰਨ ਜਾ ਰਹੇ ਹਾਂ। ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਫਿਲੌਰ ਤੱਕ ਆਪਾਂ ਨੇ ਜਾਣਾ। ਯਾਤਰਾ ਦਾ ਮਕਸਦ ਮੇਰੇ ਤੋਂ ਪਹਿਲਾਂ ਜਿਹੜੇ ਬੁਲਾਰੇ ਬੋਲੇ ਆ, ਉਹਨਾਂ ਨੇ ਵੀ ਤੁਹਾਡੇ ਨਾਲ ਸਾਂਝਾ ਕੀਤਾ, ਪਰ ਸੰਖੇਪ ਦੇ ਵਿੱਚ ਮੈਂ ਵੀ ਉਹ ਬਿੰਦੂ ਟੱਚ ਕਰਨੇ ਚਾਹੂੰਗਾ। ਇਹ ਯਾਤਰਾ ਸ੍ਰੀ ਗੁਰੂ ਰਵਿਦਾਸ ਗੁਰੂ ਘਰਾਂ ਦੀ ਬੇਅਦਬੀ ਦੇ ਵਿਰੁੱਧ, ਭਗਵਾਨ ਵਾਲਮੀਕ ਜੀ ਦੇ ਖਿਲਾਫ ਸਮੇਂ-ਸਮੇਂ ਤੇ ਅਭੱਦਰ ਸ਼ਬਦਾਵਲੀ ਵਰਤਣ ਦੇ ਵਿਰੁੱਧ, ਸਤਿਗੁਰੂ ਕਬੀਰ ਜੀ ਦਾ ਮੰਦਰ ਗੁਰੂ ਘਰ ਬਟਾਲੇ ਦੇ ਵਿੱਚ ਤੋੜਿਆ ਗਿਆ, ਗੁਰੂ ਘਰਾਂ ਦੀ ਬੇਅਦਬੀ ਦੇ ਵਿਰੁੱਧ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਜਿਹੜੀ ਆਪਾਂ ਅੱਜ ਇੱਥੋਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਸ਼ੁਰੂ ਕਰਨੀ ਹੈ। ਇਹਦੇ ਵਿੱਚ ਸਾਡਾ ਸਭ ਤੋਂ ਪਹਿਲਾ ਮੁੱਦਾ ਹੈ ਕਿ ਪਿੰਡ ਧੁਲੇਤੇ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਗੁਰੂ ਘਰ ਤੇ ਪੰਜਾਬ ਸਰਕਾਰ ਨੇ ਹਮਲਾ ਕੀਤਾ ਹੈ। ਕਿਸੇ ਨੂੰ ਭੁਲੇਖਾ ਨਹੀਂ ਰਹਿਣਾ ਚਾਹੀਦਾ ਕਿ ਗੁਰੂ ਘਰ ਤੇ ਹਮਲਾ ਕਿਹਨੇ ਕੀਤਾ ਹੈ। ਗੁਰੂ ਘਰ ਤੇ ਹਮਲਾ ਪੰਜਾਬ ਦੀ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਕਰਵਾਇਆ ਹੈ ਔਰ ਸੰਗਤ, ਬਹੁਜਨ ਸਮਾਜ ਪਾਰਟੀ ਇਹ ਪੰਜਾਬ ਦੇ ਮੁੱਖ ਮੰਤਰੀ ਤੋਂ ਹੀ ਹਿਸਾਬ ਲਏਗੀ। ਮੈਂ ਇਹ ਜਿਸ ਦਿਨ ਫਿਲੌਰ ਧਰਨਾ ਪ੍ਰਦਰਸ਼ਨ ਸੀ, ਮੈਂ ਉਸ ਦਿਨ ਵੀ ਕਿਹਾ ਸੀ ਕਿ 52 ਰਾਜੇ ਗੁਰੂ ਰਵਿਦਾਸ ਦੇ ਕਦਮਾਂ 'ਚ ਆ ਕੇ ਲੰਮੇ ਪਏ ਸੀ ਔਰ ਇਤਿਹਾਸ ਨਵਾਂ ਲਿਖਿਆ ਜਾਏਗਾ ਜਿਸ ਦਿਨ ਇਹ 53ਵਾਂ ਪੰਜਾਬ ਦਾ ਮੁੱਖ ਮੰਤਰੀ ਗੁਰੂ ਸਾਹਿਬ ਦੇ ਮੂਹਰੇ ਲੰਮਾ ਪਿਆ ਨਜ਼ਰ ਆਏਗਾ। ਇਹ ਸੰਗਤਾਂ ਦਾ ਜੋਸ਼, ਇਹ ਸੰਗਤਾਂ ਦਾ ਇਕੱਠ ਔਰ ਇਹ ਸੰਗਤਾਂ ਦੀ ਸ਼ਕਤੀ।
ਅਸੀਂ ਇਹ ਫੈਸਲਾ ਕੀਤਾ ਹੈ ਔਰ ਇਹ ਇਰਾਦਾ ਬਣਾਇਆ ਕਿ ਇਹਨਾਂ ਨੇ ਗੁਰੂ ਰਵਿਦਾਸ ਗੁਰੂ ਘਰ ਨੂੰ ਤੋੜਿਆ ਹੈ ਔਰ ਬਹੁਜਨ ਸਮਾਜ ਪਾਰਟੀ ਸੰਤ ਸਮਾਜ ਨੂੰ ਨਾਲ ਲੈ ਕੇ, ਸਾਰੀਆਂ ਗੁਰੂ ਰਵਿਦਾਸ ਸਭਾਵਾਂ ਨੂੰ ਨਾਲ ਲੈ ਕੇ ਉਹ ਗੁਰੂ ਰਵਿਦਾਸ ਘਰ ਉਸੇ ਹੀ ਜਗ੍ਹਾ ਤੇ ਉਸੇ ਹੀ ਤਰ੍ਹਾਂ ਉਹਦੀ ਚਾਰ ਦੀਵਾਰੀ ਬਣਾਉਣਾ ਚਾਹੁੰਦੀ ਹੈ। ਅਜੇ ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਸਰਕਾਰ ਬਣਾ ਦੇਵੇ। ਅਗਰ ਸਰਕਾਰ ਨੇ ਨਹੀਂ ਬਣਾਇਆ ਤਾਂ ਫਿਰ ਸੰਗਤਾਂ ਚਾਰ ਦੀਵਾਰੀ ਬਣਾ ਕੇ ਗੁਰੂ ਰਵਿਦਾਸ ਜੀ ਦੇ ਸਨਮਾਨ ਵਿੱਚ ਬੀਐਸਪੀ ਮੈਦਾਨ, ਅਸੀਂ ਫਿਰ ਇਹ ਇਤਿਹਾਸ ਬਣਾਵਾਂਗੇ। ਮੈਨੂੰ ਪਤਾ ਇੱਕ ਵਾਰੀ ਇਹਨਾਂ ਨੇ ਗੁਰੂ ਰਵਿਦਾਸ ਗੁਰੂ ਘਰ ਲੁਧਿਆਣੇ ਦੇ ਵਿੱਚ ਤੋੜਿਆ ਸੀ ਤੇ ਜਦੋਂ ਅਸੀਂ ਡੀਸੀ ਨੂੰ ਮਿਲੇ ਕਿ ਕਿਉਂ ਤੋੜਿਆ, ਕਹਿੰਦਾ ਜੀ ਇਹ ਸਰਕਾਰੀ ਜ਼ਮੀਨ ਤੇ ਸੀ। ਮੈਂ ਕਿਹਾ ਸਰਕਾਰੀ ਜ਼ਮੀਨ ਤੇ ਤਾਂ ਹੋਰ ਵੀ ਬਹੁਤ ਕੁਝ ਲੁਧਿਆਣੇ 'ਚ ਬਣਿਆ, ਉਹ ਕਿਉਂ ਨਹੀਂ ਤੋੜਿਆ? ਇਹ ਗੁਰੂ ਰਵਿਦਾਸ ਗੁਰੂ ਘਰ ਕਿਉਂ ਤੋੜਿਆ? ਸ਼ਾਇਦ ਹੁਕਮਰਾਨ ਇਹ ਸੋਚਦੇ ਆ ਕਿ ਇਹਨਾਂ ਤੇ ਆਸਾਨੀ ਨਾਲ ਜ਼ੁਲਮ ਕੀਤਾ ਜਾ ਸਕਦਾ ਹੈ। ਗੁਰੂ ਰਵਿਦਾਸ ਗੁਰੂ ਘਰਾਂ ਨੂੰ ਆਸਾਨੀ ਨਾਲ ਟਾਰਗੇਟ ਬਣਾਇਆ ਜਾ ਸਕਦਾ ਹੈ। ਮੈਂ ਡੀਸੀ ਨੂੰ ਕਿਹਾ, ਮੈਂ ਕਿਹਾ 15 ਦਿਨ ਦਾ ਸਮਾਂ ਦਿੰਦੇ ਆ, ਜਾਂ ਤਾਂ ਆਪ ਬਣਾ ਦਿਓ, ਨਹੀਂ ਤਾਂ ਬੀਐਸਪੀ ਬਣਾਊਗੀ, ਜਿਹੜਾ ਲਾਠੀ ਡੰਡੇ ਦਾ ਪ੍ਰਬੰਧ ਕਰਨਾ ਕਰ ਦਿਓ। ਉਹਨਾਂ ਨੇ ਤਾਂ ਬਣਾਇਆ ਨਹੀਂ, ਪਰ ਕਾਂਸ਼ੀ ਰਾਮ ਸਾਹਿਬ ਦੇ ਯੋਧਿਆਂ ਨੇ 15 ਦਿਨ ਬਾਅਦ ਜਾ ਕੇ ਬੀਐਸਪੀ ਨੇ ਅਸੀਂ ਉੱਥੇ ਗੁਰੂ ਘਰ ਬਣਾਇਆ। ਲੁਧਿਆਣੇ ਦੇ ਸਾਥੀ ਬੈਠੇ ਹੋਣੇ, ਇਹਨਾਂ ਨੂੰ ਪਤਾ ਹੋਊ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੂੰਗਾ ਸੰਗਤ ਨੂੰ ਵੀ ਕਿ ਸਾਡੀ ਤਮੰਨਾ ਹੈ ਕਿ ਇਹ ਮਸਲੇ ਨੂੰ ਸਰਕਾਰ ਸ਼ਾਂਤੀਪੂਰਵਕ ਹੱਲ ਕਰੇ। ਅਗਰ ਸਰਕਾਰ ਨਹੀਂ ਹੱਲ ਕਰਦੀ ਤਾਂ ਫਿਰ ਸੰਗਤ ਨੂੰ ਫੈਸਲਾ ਕਰਕੇ ਖੁਦ ਇਹਦਾ ਹੱਲ ਕਰਨਾ ਪਏਗਾ ਔਰ ਹੱਲ ਹੋਣਾ ਹੀ ਹੈ। ਮੈਂ ਰਾਤ ਵੀ ਅਧਿਕਾਰੀਆਂ ਨੂੰ ਕਿਹਾ ਕਿ ਗੁਰੂ ਘਰ ਬਣਨੇ ਤੋਂ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਆ ਬੈਠੇ ਸੰਤ ਬੋਲ ਕੇ ਗਏ ਹੈ, ਇਸ ਜਗ੍ਹਾ ਤੇ ਵੀ ਕੁਝ ਹੰਕਾਰੀ ਲੋਕਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਇੱਥੇ ਬਾਥਰੂਮ ਬਣਾਇਆ ਤੇ ਤੋੜ ਦਿੱਤਾ। ਤੇ ਜਦ ਬਹੁਜਨ ਸਮਾਜ ਪਾਰਟੀ ਦੇ ਕਾਂਸ਼ੀ ਰਾਮ ਸਾਹਿਬ ਦੇ ਝੰਡੇ ਨੇ ਆਪਣਾ ਰੰਗ ਦਿਖਾਇਆ, ਭੈਣ ਮਾਇਆਵਤੀ ਦੀ ਸ਼ਕਤੀ ਨੇ ਰੰਗ ਦਿਖਾਇਆ, ਤੇ ਗੁਰੂ ਘਰ ਦੀ ਕਮੇਟੀ ਦੇ ਮੂਹਰੇ ਡਿੱਗ ਕੇ 1 ਕਿੱਲਾ ਜ਼ਮੀਨ ਦੇਣਾ ਮੰਨਿਆ, 1 ਲੱਖ ਦਾ ਗੁਰੂ ਘਰ ਨੂੰ ਸਹਿਯੋਗ ਦੇਣਾ ਮੰਨਿਆ ਔਰ ਮੁਕੱਦਮਾ ਵੀ ਭੁਗਤਣਾ ਪਿਆ ਉਹਨੂੰ। ਇਸ ਕਰਕੇ ਗੁਰੂ ਨਾਲ ਟੱਕਰ ਲੈਣੀ, ਮੈਂ ਕਿਹਾ ਨਾ ਵੀ ਜਦ ਕੁਦਰਤ ਮਾਰਦੀ ਆ, ਉਹ ਸਿਰ ਵਿੱਚ ਡਾਂਗ ਨਹੀਂ ਮਾਰਦੀ। ਕਈ ਵਾਰ ਹੁਕਮਰਾਨਾਂ ਦੀ ਮੱਤ ਮਾਰ ਦਿੰਦੀ, ਇਹਦੀ ਮੱਤ ਮਾਰੀ ਗਈ। ਨਹੀਂ ਤਾਂ ਉਸੇ ਪਿੰਡ 'ਚ ਜੇ ਜ਼ਮੀਨ ਚਾਹੀਦੀ ਸੀ, 28 ਕਿੱਲੇ ਜ਼ਮੀਨ ਦੇ ਸੀ ਲੈ ਸਕਦਾ ਸੀ। ਲੈਂਡ ਮਾਫੀਆ ਦਾ ਕਬਜ਼ਾ ਹੈ, ਲੱਖਾਂ ਏਕੜ ਤੇ ਕਬਜ਼ਾ ਹੈ, ਲੇਕਿਨ ਇਹ ਤਾਂ ਗੁਰੂ ਘਰ ਦੇ ਨਾਂ ਤੇ ਮਤਾ ਪਾਇਆ ਹੋਇਆ ਹੈ। ਮੈਂ ਬੇਨਤੀ ਕਰਨੀ ਚਾਹੂੰਗਾ ਕਿ ਚਾਂਗ ਬਸੋਆ ਪਿੰਡ, ਜਿੱਥੇ ਗੁਰੂ ਘਰ ਨੂੰ ਪੰਚਾਇਤ ਘਰ ਬਣਾਉਣਾ ਚਾਹੁੰਦੇ, ਔਰ ਜਲੰਧਰ ਦੇ ਵਿੱਚ ਜਿੱਥੇ ਗੁਰੂ ਘਰ ਨੂੰ ਮਹੱਲਾ ਕਲੀਨਿਕ ਬਣਾਉਣਾ ਚਾਹੁੰਦੇ, ਸੰਗਤਾਂ ਕਿਸੇ ਕੀਮਤ ਤੇ ਸਰਕਾਰ ਨੂੰ ਇਹ ਇਜਾਜ਼ਤ ਨਹੀਂ ਦੇਣਗੀ। ਗੁਰਦਾਸਪੁਰ ਦੇ ਵਿੱਚ ਗੁਰੂ ਘਰ ਤੇ ਹਮਲਾ ਕੀਤਾ ਜਾ ਰਿਹਾ। ਇਹ ਖੁਰਾਲਗੜ੍ਹ ਸਾਹਿਬ ਦੀ ਧਰਤੀ, ਤੁਸੀਂ ਦੇਖਿਆ ਇੱਥੇ ਆਬਾਦੀ ਕਿੰਨੀ ਕੁ ਆ। ਤਿੰਨ ਠੇਕੇ ਸ਼ਰਾਬ ਦੇ ਇਸ ਪਿੰਡ ਦੇ ਇਹਨਾਂ ਗੁਰੂ ਘਰਾਂ ਦੇ ਆਲੇ ਦੁਆਲੇ ਖੋਲ੍ਹ ਦਿੱਤੇ। 30 ਨਜਾਇਜ਼ ਬ੍ਰਾਂਚਾਂ ਇੱਥੋਂ ਦੇ ਪੋਲੀਟੀਕਲ ਸਰਪ੍ਰਸਤੀ ਨਾਲ ਚੱਲ ਰਹੀਆਂ ਔਰ ਤਿੰਨ ਠੇਕੇ ਬਾਰਡਰ ਤੇ ਕਾਂਗਰਸ ਸਰਕਾਰ ਨੇ ਖੁਲ੍ਹਾ ਦਿੱਤੇ। ਕਿਆ ਕਾਰਨ ਹੈ ਕਿ ਇਹ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਨੂੰ, ਜਿੱਥੇ ਆਪਾਂ ਆਸਥਾ ਨਾਲ, ਸ਼ਰਧਾ ਨਾਲ ਆਉਂਦੇ ਆ, ਸਰਕਾਰ ਇਹਨੂੰ ਨਸ਼ਿਆਂ ਦਾ ਸੈਂਟਰ ਬਣਾਉਣ ਤੇ ਲੱਗੀ ਹੋਈ ਹੈ। ਹਿਮਾਚਲ ਦੀ ਕਾਂਗਰਸ ਦੀ ਸਰਕਾਰ ਵੀ ਸੋਚਦੀ ਹੈ ਕਿ ਇਹ ਨਸ਼ਿਆਂ ਦਾ ਸੈਂਟਰ ਬਣ ਜਾਏ। ਪੰਜਾਬ ਦੀ ਆਮ ਪਾਰਟੀ ਦੀ ਸਰਕਾਰ ਵੀ ਸੋਚਦੀ ਹੈ ਕਿ ਇਹ ਨਸ਼ਿਆਂ ਦਾ ਸੈਂਟਰ ਬਣ ਜਾਏ। ਲੇਕਿਨ ਬਹੁਜਨ ਸਮਾਜ ਪਾਰਟੀ ਨੇ ਕਿਹਾ ਕਿ ਇਹ ਠੇਕੇ ਸਰਕਾਰ ਬੰਦ ਕਰਾਵੇ, ਨਜਾਇਜ਼ ਬ੍ਰਾਂਚਾਂ ਬੰਦ ਕਰਾਵੇ। ਅਗਰ ਇਹਨਾਂ ਨੇ ਨਾ ਬੰਦ ਕੀਤੀਆਂ ਤਾਂ ਅਸੀਂ ਇਹ ਮੁੱਦਾ ਲਗਾਤਾਰ ਸੰਗਤਾਂ 'ਚ ਲੈ ਕੇ ਜਾ ਰਹੇ ਹਾਂ, ਪੰਜਾਬ ਦੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ 'ਚ ਲੈ ਕੇ ਜਾ ਰਹੇ ਹਾਂ। ਔਰ ਸੰਗਤਾਂ 2027 ਚ ਬੀਐਸਪੀ ਨੂੰ ਆਸ਼ੀਰਵਾਦ ਦੇਣਗੀਆਂ ਤੇ ਇਹ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਬਹੁਜਨ ਸਮਾਜ ਪਾਰਟੀ ਇੱਕ ਬੜੀ ਵੱਡੀ ਯੂਨੀਵਰਸਿਟੀ ਬਣਾਊਗੀ। ਇਸ ਧਰਤੀ ਤੇ ਰਿਸਰਚ ਸੈਂਟਰ ਬਣਨਗੇ, ਇਸ ਧਰਤੀ ਤੇ ਆਈਏਐਸ, ਆਈਪੀਐਸ ਦੀ ਕੋਚਿੰਗ ਦਿੱਤੀ ਜਾਊਗੀ। ਅੱਜ ਦੀ ਸਰਕਾਰ ਇੱਥੇ ਅਮਲੀ ਪੈਦਾ ਕਰਨਾ ਚਾਹੁੰਦੀ ਹੈ ਔਰ ਬਹੁਜਨ ਸਮਾਜ ਪਾਰਟੀ ਨੂੰ ਜਦੋਂ ਆਸ਼ੀਰਵਾਦ ਤੁਸੀਂ ਦਿਓਗੇ ਤਾਂ ਇੱਥੇ ਅਧਿਕਾਰੀ ਪੈਦਾ ਕਰਨ ਦੀ ਮੁਹਿੰਮ ਬਹੁਜਨ ਸਮਾਜ ਪਾਰਟੀ ਚਲਾਊਗੀ। ਇਸ ਕਰਕੇ
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਸੰਤ ਚਹੇੜੂ ਵਾਲਿਆਂ ਨੇ ਗੁਰੂ ਰਵਿਦਾਸ ਪਬਲਿਕ ਸਕੂਲ ਬਣਾਇਆ ਜੈਤੇ ਵਾਲੇ ਪਿੰਡ ਦੇ ਵਿੱਚ। ਪਰਸੋਂ ਉਹਦੇ ਤੇ ਕਬਜ਼ਾ ਕਰਨ ਲਈ ਸਰਕਾਰ ਦੀ ਸਰਪ੍ਰਸਤੀ ਨਾਲ ਟਰੈਲੀਆਂ ਲੈ ਕੇ ਆ ਗਏ। ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਦੀ ਡਿਊਟੀ ਲਗਾਈ, ਐਡਵੋਕੇਟ ਬਲਵਿੰਦਰ ਜੀ ਖੜੇ, ਮੌਕੇ ਤੇ ਗਏ, ਤਦ ਉਹਨਾਂ ਤੇ ਮੁਕੱਦਮਾ ਦਰਜ ਕਰਾਇਆ। ਕਿਆ ਕਾਰਨ ਹੈ, ਸਰਕਾਰ ਨੂੰ ਗੁਰੂ ਰਵਿਦਾਸ ਦੇ ਨਾਮ ਤੋਂ ਇੰਨਾ ਡਰ ਕਿਉਂ ਲੱਗਦਾ? ਗੁਰੂ ਰਵਿਦਾਸ ਦਾ ਸਕੂਲ ਵੀ ਇਹਨਾਂ ਨੂੰ ਪਸੰਦ ਨਹੀਂ, ਗੁਰੂ ਰਵਿਦਾਸ ਦਾ ਗੁਰਦੁਆਰਾ ਵੀ ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਇਹ ਦੱਸ ਕੇ ਗਏ ਬਾਬੇ ਕਿ ਇੱਥੇ ਹੁਣ ਪਾਣੀ ਦੀ ਟੈਂਕੀ ਲਈ ਪੈਸਾ ਆਉਣ ਲੱਗਾ ਹੈ। ਆਪਾਂ ਪਿਛਲੀ ਵਾਰੀ ਜਦੋਂ ਇੱਥੋਂ ਯਾਤਰਾ ਸ਼ੁਰੂ ਕੀਤੀ ਸੀ, ਯਾਦ ਕਰੋ, ਜਦੋਂ ਆਪਾਂ ਗੜ੍ਹਸ਼ੰਕਰ ਜਾ ਕੇ ਪ੍ਰਦਰਸ਼ਨ ਕੀਤਾ ਸੀ, ਆਪਾਂ ਕਿਹਾ ਸੀ ਕਿ ਇੱਥੇ ਪਾਣੀ ਨਹੀਂ ਦੇ ਸਕੀ ਸਰਕਾਰ, ਲੇਕਿਨ ਸ਼ਰਾਬ ਦੇ ਠੇਕੇ ਖੋਲ੍ਹ ਰਹੀ ਹੈ। ਔਰ ਇਹ ਕਿਹਾ ਸੀ ਕਿ ਅਗਰ ਇੱਕ ਮਹੀਨੇ 'ਚ ਪਾਣੀ ਦੀ ਟੈਂਕੀ ਦਾ ਨਿਰਮਾਣ ਨਾ ਕੀਤਾ ਤਾਂ ਇਹਦੇ ਤੇ ਵੀ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਅੱਗੇ ਵਧੂਗੀ। ਤਾਂ ਮੈਂ ਸੰਗਤਾਂ ਨੂੰ ਵਧਾਈ ਦਿੰਦਾ ਕਿ ਤੁਹਾਡੀ ਗੁਰੂ ਸਾਹਿਬ ਨੇ ਪਹਿਲੀ ਫਤਿਹ ਕਰ ਦਿੱਤੀ ਹੈ। ਟੈਂਕੀ ਲਈ ਸਰਕਾਰ ਨੂੰ ਸੋਚਣੇ ਲਈ ਮਜਬੂਰ ਹੋਣਾ ਪੈ ਗਿਆ, ਠੇਕੇ ਵੀ ਚੁੱਕਣੇ ਪੈਣਗੇ। ਹਾਂ, ਬਣ ਗਈ ਹੈ। ਜੋ ਆਪਾਂ ਨੇ ਇੱਥੇ ਮਸਲਾ ਰੱਖਿਆ, ਉਹ ਮਸਲਾ ਬਹੁਜਨ ਸਮਾਜ ਪਾਰਟੀ ਨੇ ਕਿਹਾ ਸੀ ਕਿ ਇਹ ਇੱਕ ਮਹੀਨੇ ਦੇ ਅੰਦਰ ਅੰਦਰ ਅਗਰ ਨਾ ਕਰ ਸਕੇ ਤਾਂ ਇਹਨੂੰ ਵੀ ਅਸੀਂ ਆਪਣੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣਾਵਾਂਗੇ। ਕਿਆ ਕਾਰਨ ਹੈ? ਜੇ ਐਸ ਗੁਰੂ ਘਰ ਤੇ ਹਮਲਾ ਕੀਤਾ ਜਾਤੀਵਾਦੀ ਲੋਕਾਂ ਨੇ, ਤਦ ਵੀ ਬਸਪਾ ਲੜੇ। ਜੇ ਧੁਲੇਚੇ ਚ ਹਮਲਾ ਹੋਇਆ, ਤਦ ਵੀ ਬਸਪਾ ਲੜੇ। ਜੇ ਗੁਰਦਾਸਪੁਰ ਚ ਹਮਲਾ ਹੋਇਆ, ਤਦ ਵੀ ਬਸਪਾ ਲੜੇ। ਜੇ ਸਤਿਗੁਰੂ ਕਬੀਰ ਮੰਦਰ ਤੋੜਿਆ ਜਾਵੇ, ਤਾਂ ਵੀ ਬਸਪਾ ਲੜੇ। ਜੇ ਭਗਵਾਨ ਵਾਲਮੀਕ ਜੀ ਨੂੰ ਟਾਰਗੇਟ ਕੀਤਾ ਜਾਵੇ, ਤਾਂ ਵੀ ਬਸਪਾ ਲੜੇ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਸ਼ਹੀਦ ਬਾਬਾ ਜੀਵਨ ਸਿੰਘ ਲੈ ਕੇ ਆਏ, ਉਹਨਾਂ ਦਾ ਗੁਰੂ ਘਰ ਨਹੀਂ ਬਣਨ ਦਿੱਤਾ ਜਾਂਦਾ ਸੀ ਸ੍ਰੀ ਅਨੰਦਪੁਰ ਸਾਹਿਬ ਉਹਨਾਂ ਦੀ ਯਾਦ 'ਚ, ਤੇ ਉਹ ਗੁਰੂ ਘਰ ਬਣਾਉਣ ਲਈ ਵੀ ਸਾਹਿਬ ਕਾਂਸ਼ੀ ਰਾਮ ਜੀ ਨੇ ਉਸ ਕਮੇਟੀ ਨੂੰ 1 ਲੱਖ ਰੁਪਇਆ ਦੇ ਕੇ ਉਹ ਸ਼ੁਰੂ ਕਰਾਇਆ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਯਾਦ ਦੇ ਵਿੱਚ। ਤੋ ਕਿਆ ਬਹੁਜਨ ਸਮਾਜ ਦੇ ਮਹਾਂਪੁਰਸ਼, ਇਹ ਬਾਕੀ ਜਿਹੜੇ ਰਾਜਨੀਤਿਕ ਦਲ ਹੈ, ਇਹਨਾਂ ਦਾ ਕੋਈ ਇਹਨਾਂ ਦੀ ਡਿਊਟੀ? ਮੈਂ ਬੇਨਤੀ ਕਰਨੀ ਚਾਹੂੰਗਾ ਔਰ ਸਵਾਲ ਵੀ ਕਰਨਾ ਚਾਹੂੰਗਾ, ਮਾਲਕ ਨੂੰ ਵੀ, ਗੁਲਾਮ ਨੂੰ ਵੀ। ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ, ਤੇ ਉਸ ਵਕਤ ਕਾਂਗਰਸ ਵਿੱਚ ਬੈਠੇ ਲੋਕਾਂ ਦੀ ਵੀ ਜ਼ਮੀਰ ਜਾਗੀ ਸੀ, ਅਸਤੀਫਾ ਦਿੱਤਾ ਸੀ ਵੀ ਕਾਂਗਰਸ। ਕਾਂਗਰਸ ਵਿੱਚ ਬੈਠੇ ਲੀਡਰ ਅਸਤੀਫਾ ਦੇ ਕੇ ਕਾਂਗਰਸ ਤੋਂ ਬਾਹਰ ਆ ਗਏ ਸੀ ਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲੀ ਕਾਂਗਰਸ ਮਨਜ਼ੂਰ ਨਹੀਂ। ਆਈਏਐਸ, ਆਈਪੀਐਸ ਅਧਿਕਾਰੀਆਂ ਨੇ ਹਮਲਾ ਜਦੋਂ ਹੋਇਆ ਤਾਂ ਅਸਤੀਫੇ ਦਿੱਤੇ। ਮੈਂ ਰਿਜ਼ਰਵ ਸੀਟਾਂ ਤੋਂ ਆਮ ਪਾਰਟੀ ਦੇ ਚੁਣੇ ਗਏ ਐਮਐਲਏ ਔਰ ਮੰਤਰੀ ਔਰ ਐਮਪੀਆਂ ਨੂੰ ਪੁੱਛਣਾ ਚਾਹੁੰਦਾ, ਚੇਅਰ ਚੋਰਮੈਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਅਸਤੀਫੇ ਕਦੋਂ ਦੇਣੇ ਆ? ਤੁਹਾਡੀ ਜ਼ਮੀਰ ਕਦ ਜਾਗੇਗੀ? ਤੁਸੀਂ ਦੀਵਾਰਾਂ ਢਾਉਣ ਵਾਲਿਆਂ ਨਾਲ, ਗੁਰੂ ਸਾਹਿਬ ਤੇ ਹਮਲੇ ਕਰਨ ਵਾਲਿਆਂ ਨਾਲ ਕਦੋਂ ਤੱਕ ਖੜੇ ਰਹੋਗੇ? ਕਦੋਂ ਤੱਕ ਉਹਨਾਂ ਦੇ ਪੈਰਾਂ ਵਿੱਚ ਬੈਠੇ ਰਹੋਗੇ? ਕਦੋਂ ਤੱਕ ਸਮਾਜ ਨੂੰ ਗੁੰਮਰਾਹ ਕਰਨ ਲੱਗੇ ਰਹੋਗੇ? ਅੱਜ ਲਾਈਨ ਖਿੱਚਣੀ ਪੈਣੀ ਹੈ। ਇੱਕ ਪਾਸੇ ਗੁਰੂ ਘਰ ਦੀ ਬੇਅਦਬੀ ਕਰਨ ਵਾਲੇ ਆ ਹੁਕਮਰਾਨ, ਗੁਰੂ ਘਰ ਦੀ ਚਾਰ ਦੀਵਾਰੀ ਤੋੜਨੇ ਵਾਲੇ ਆ, ਗੁਰੂ ਘਰਾਂ ਨੂੰ ਮੁਹੱਲਾ ਕਲੀਨਿਕ, ਪੰਚਾਇਤ ਘਰ ਬਣਾਉਣ ਵਾਲਾ ਹੁਕਮਰਾਨ ਹੈ, ਔਰ ਦੂਜੇ ਪਾਸੇ ਗੁਰੂ ਘਰਾਂ ਦੇ ਸਨਮਾਨ ਲਈ ਲੜਨੇ ਵਾਲੀ ਬਹੁਜਨ ਸਮਾਜ ਪਾਰਟੀ ਹੈ, ਸਾਹਿਬ ਕਾਂਸ਼ੀ ਰਾਮ ਜੀ ਦਾ ਅੰਦੋਲਨ ਹੈ। ਇਸ ਕਰਕੇ ਮੈਂ ਇਹ ਕਹਿਣਾ ਚਾਹੂੰਗਾ ਕਿ ਜਦ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲੀ ਕਾਂਗਰਸ ਨੂੰ ਜਾਗਦੀ ਜਿੰਦਾ ਜ਼ਮੀਰ ਵਾਲੇ ਉਹਨਾਂ ਦੇ ਹੀ ਲੀਡਰ ਅਸਤੀਫਾ ਦੇ ਸਕਦੇ ਆ, ਤਾਂ ਰਿਜ਼ਰਵ ਸੀਟਾਂ ਤੋਂ ਜਿੱਤੇ ਹੋਏ ਐਮਐਲਏ, ਮੰਤਰੀ ਕਾਹਦਾ ਇੰਤਜ਼ਾਰ ਕਰਦੇ? ਰਿਜ਼ਰਵ ਸੀਟਾਂ ਤੋਂ ਜਿੱਤੇ ਹੋਏ ਐਮਪੀ ਕਿਹਦਾ ਇੰਤਜ਼ਾਰ ਕਰਦੇ ਆ? ਇਹ ਜਿਹੜੇ ਛੋਟਾ ਛੋਟਾ ਲੋਹੇ ਦਾ ਥਣ ਚੁੱਕਦੇ ਆ, ਜਿਹਦੇ ਚੋਂ ਕੋਈ ਡੋਕਾ ਨਿਕਲਦਾ ਜਾਂ ਨਹੀਂ ਨਿਕਲਦਾ, ਇਹ ਕਿਹਦਾ ਇੰਤਜ਼ਾਰ ਕਰਦੇ ਆ? ਗੁਰੂ ਰਵਿਦਾਸ ਤੋਂ ਉੱਪਰ ਸਾਡੇ ਲਈ ਕੁਝ ਨਹੀਂ। ਇਸ ਕਰਕੇ ਗੁਰੂ ਰਵਿਦਾਸ ਸਾਡੇ ਲਈ ਸੁਪਰੀਮ ਹੈ, ਸਾਡੇ ਲਈ ਸਾਡਾ ਰਹਿਬਰ ਵੀ ਹੈ, ਸਾਡਾ ਸਤਿਗੁਰੂ ਵੀ ਹੈ, ਸਾਡਾ ਆਦਰਸ਼ ਵੀ ਹੈ, ਸਾਡਾ ਮਾਰਗਦਾਤਾ ਵੀ ਹੈ, ਸਾਡਾ ਮੁਕਤੀਦਾਤਾ ਵੀ ਹੈ। ਸਾਡੇ ਲਈ ਉਹ ਅਣਖ ਦਾ ਸੁਨੇਹਾ ਦੇਣ ਵਾਲਾ ਵੀ ਹੈ, ਸਾਡੇ ਲਈ ਉਹ ਬਰਾਬਰੀ ਦਾ ਅੰਦੋਲਨ ਸਿਰਜਣ ਵਾਲਾ ਵੀ ਹੈ। ਤੁਹਾਨੂੰ ਪਤਾ, ਆਹ ਧਰਤੀ ਜਿਹੜੀ ਆ, ਇੱਥੇ ਜਾਤੀਵਾਦੀ ਜ਼ਬਰ ਦੀ ਇੰਤਹਾ ਹੁੰਦੀ ਰਹੀ ਆ, ਲੇਕਿਨ ਇਸ ਧਰਤੀ ਤੇ 600 ਸਾਲ ਪਹਿਲਾਂ ਜਦੋਂ ਗੁਰੂ ਸਾਹਿਬ ਆਏ ਤਾਂ ਉਹ ਬੜਾ ਵੱਡਾ ਇੱਕ ਮਕਸਦ ਸੀ, ਸਮਾਜਿਕ ਬਰਾਬਰੀ ਦਾ ਸੁਨੇਹਾ ਦੇਣਾ।
ਪਰਾਧੀਨਤਾ, ਗੁਲਾਮੀ ਦੇ ਅੰਤ ਦਾ ਸੁਨੇਹਾ ਦੇਣਾ। ਇਸ ਕਰਕੇ ਮੈਂ ਬੇਨਤੀ ਕਰੂੰਗਾ ਸੰਗਤ ਨੂੰ ਕਿ ਅੱਜ ਜਿਹੜੀ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਹੈ, ਇਹਦਾ ਮਕਸਦ, ਉਦੇਸ਼ ਬਹੁਤ ਵੱਡਾ, ਸ਼ਰਧਾ ਵੀ ਹੈ, ਸਤਿਕਾਰ ਵੀ ਹੈ, ਸਤਿਕਾਰ ਵੀ ਹੈ, ਸ਼ਰਧਾ ਵੀ ਹੈ ਔਰ ਸੰਘਰਸ਼ ਵੀ ਹੈ। ਮੇਰੀ ਬੇਨਤੀ ਨੂੰ ਧਿਆਨ ਨਾਲ ਸੁਣ ਲੈਣ, ਸੰਤ ਵੀ ਸੁਣ ਲੈਣ, ਸੰਗਤ ਵੀ ਸੁਣ ਲੈਣ। ਇਤਿਹਾਸ ਨੂੰ ਯਾਦ ਕਰੋ, ਵਿਵਸਥਾ ਦੇ ਠੇਕੇਦਾਰਾਂ ਨੇ ਨਾਲੰਦਾ ਦੀ ਯੂਨੀਵਰਸਿਟੀ ਨੂੰ ਜਲਾਇਆ ਸੀ। ਵਿਵਸਥਾ ਦੇ ਠੇਕੇਦਾਰਾਂ ਨੇ ਹਜ਼ਾਰਾਂ ਬੁੱਧ ਵਿਹਾਰ ਤੋੜ ਦਿੱਤੇ ਸੀ, ਲੱਖਾਂ ਬੋਧੀਆਂ ਦੇ ਸਿਰ ਕਲਮ ਕਰ ਦਿੱਤੇ ਸੀ। ਅੱਜ ਜਿਸ ਕਰੂਅਲ ਵਿਵਸਥਾ ਨਾਲ ਤੁਹਾਡੀ ਲੜਾਈ ਹੈ, ਜੇ ਗੁਰੂ ਘਰਾਂ ਨੂੰ ਤੋੜਨ ਤੇ ਘਰਾਂ ਤੋਂ ਬਾਹਰ ਨਾ ਨਿਕਲੇ, ਉਸ ਰਾਜਨੀਤਿਕ ਦਲ 'ਚ ਜਿਹੜੀ ਗੁਰੂ ਘਰਾਂ ਨੂੰ ਤੋੜਦੀ ਹੈ, ਉਹਦੇ ਚੋਂ ਬਾਹਰ ਨਾ ਨਿਕਲੇ, ਤਾਂ ਉਹ ਸਮਾਂ ਦੂਰ ਨਹੀਂ ਜਦੋਂ ਇਹ ਭਵਨ ਸੁਰੱਖਿਅਤ ਨਹੀਂ ਹੋਣਗੇ। ਗੁਰੂ ਰਵਿਦਾਸ ਭਵਨ, ਅਗਰ ਗੁਰੂ ਰਵਿਦਾਸ ਦੀ ਸੋਚ ਦਾ ਅੰਦੋਲਨ ਤਿਆਰ ਕਰਾਂਗੇ ਤਾਂ ਹੀ ਭਵਨ ਸੁਰੱਖਿਅਤ ਹੋਣਗੇ। ਗੁਰੂ ਰਵਿਦਾਸ ਦੀ ਸੋਚ ਦਾ ਅੰਦੋਲਨ ਤਿਆਰ ਕਰਾਂਗੇ ਤਾਂ ਹੀ ਸੰਤ ਸੁਰੱਖਿਅਤ ਹੋਣਗੇ। ਇਹ ਮਤ ਸੋਚੋ, ਜੇ ਬੋਧੀਆਂ ਦੇ ਸਿਰ ਕਲਮ ਹੋ ਸਕਦੇ ਆ ਤਾਂ ਸੰਤਾਂ ਦੇ ਸਿਰ ਵੀ ਚੁਣੌਤੀ ਤੇ ਲੱਗੇ ਹੋਏ ਆ। ਵਿਵਸਥਾ ਬਹੁਤ ਕਰੂਅਲ ਹੈ। ਇਸ ਕਰਕੇ ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੂੰਗਾ, ਪੰਜਾਬੀਆਂ ਨੂੰ ਸੱਦਾ ਦੇਣਾ ਚਾਹੂੰਗਾ ਕਿ ਆਓ ਆਪਣੀਆਂ ਜ਼ਮੀਰਾਂ ਨੂੰ ਝੰਜੋੜੀਏ ਔਰ ਗੁਰੂ ਰਵਿਦਾਸ ਜੀ ਤੋਂ ਪ੍ਰੇਰਣਾ ਲੈ ਕੇ, ਸਤਿਗੁਰੂ ਕਬੀਰ ਜੀ ਤੋਂ ਪ੍ਰੇਰਣਾ ਲੈ ਕੇ ਆਓ ਆਪਾਂ ਬਰਾਬਰੀ ਵਾਲਾ ਰਾਜ ਬੇਗਮਪੁਰੇ ਦਾ ਸੰਕਲਪ 9 ਅਕਤੂਬਰ ਨੂੰ ਆਪਾਂ ਨੇ ਸਾਹਿਬ ਕਾਂਸ਼ੀ ਰਾਮ ਜੀ ਦੇ ਪਰਿਨਿਰਵਾਣ ਦਿਵਸ ਤੇ ਫਿਲੌਰ ਦੇ ਵਿੱਚ ਸੂਬਾ ਪੱਧਰ ਦਾ ਇਕੱਠ ਰੱਖਿਆ ਹੈ। ਧੁਲੇਤੇ ਦਾ ਗੁਰੂ ਘਰ ਤਾਂ ਬਣਨਾ ਹੀ ਬਣਨਾ। ਕੋਈ ਦੁਨੀਆ ਦੀ ਤਾਕਤ ਗੁਰੂ ਘਰ ਬਣਨੋਂ ਰੋਕ ਨਹੀਂ ਸਕਦੀ। ਮੈਂ ਕਿਹਾ, ਸੰਗਤ ਤੋਂ ਵੱਡੀ ਕੋਈ ਧਰਤੀ ਤੇ ਸ਼ਕਤੀ ਨਹੀਂ ਹੁੰਦੀ, ਜਨ ਸ਼ਕਤੀ ਤੋਂ ਵੱਡੀ ਕੋਈ ਸ਼ਕਤੀ ਨਹੀਂ ਹੁੰਦੀ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ 9 ਅਕਤੂਬਰ ਨੂੰ ਪਿੰਡਾਂ ਦੇ ਪਿੰਡ ਉੱਠ ਕੇ ਫਿਲੌਰ ਦੀ ਧਰਤੀ ਤੇ ਪਹੁੰਚਣੇ ਆ। ਔਰ 9 ਅਕਤੂਬਰ ਨੂੰ ਜਿਸ ਤਰ੍ਹਾਂ ਯੂਪੀ ਦਾ ਬਹੁਜਨ ਐਲਾਨ ਕਰ ਰਿਹਾ ਹੈ ਕਿ 2027 'ਚ ਸੱਤਾ ਉੱਤਰ ਪ੍ਰਦੇਸ਼ ਦੀ ਬਹੁਜਨਾਂ ਨੇ ਲੈਣੀ ਹੀ ਲੈਣੀ ਹੈ, ਇਸ ਤਰ੍ਹਾਂ 9 ਅਕਤੂਬਰ ਨੂੰ ਫਿਲੌਰ ਦੀ ਧਰਤੀ ਤੇ ਆਪਾਂ ਵੀ ਐਲਾਨ ਕਰਨਾ ਕਿ ਗੁਰੂ ਰਵਿਦਾਸ ਦੇ ਸੁਪਨਿਆਂ ਦਾ ਬੇਗਮਪੁਰਾ ਔਰ ਸਾਹਿਬ ਕਾਂਸ਼ੀ ਰਾਮ ਜੀ ਦੀ ਸੋਚ ਕਿ ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਇਹ ਸੰਕਲਪ ਸਾਹਿਬ ਕਾਂਸ਼ੀ ਰਾਮ ਜੀ ਦਾ, ਭੈਣ ਕੁਮਾਰੀ ਮਾਇਆਵਤੀ ਜੀ, ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ ਜੀ, ਜੀ ਦੀ ਯੋਗ ਅਗਵਾਈ 'ਚ ਇਸ ਸੰਕਲਪ ਦੀ ਪੂਰਤੀ ਕਰਨੀ ਹੈ। ਸੋ ਮੈਂ ਹੁਣ ਬੇਨਤੀ ਕਰਨੀ ਚਾਹੂੰਗਾ ਕਿ ਗੱਡੀਆਂ ਜਿਹੜੀਆਂ ਸੰਗਤਾਂ ਨੇ ਜਾਣਾ।